ਜਦੋਂ ਜਦੋਂ ਗੁੜੀਆ ਬੋਲੀ ਆ, ਉਦੋਂ ਤਾਂ ਤੁਹਾਨੂੰ ਪਤਾ ਸਾਰਿਆਂ ਦੇ ਕਾਲਜੇ ਇਦਾਂ ਵਲੂੰਧਰੇ ਗਏ ਕਿ ਸੱਚੀ ਕਿਸੇ ਬੱਚੇ ਦੇ ਪੇਰੈਂਟਸ ਨਾਲ ਏਦਾਂ ਕਦੇ ਨਾ ਹੋਵੇ, ਉਹ ਵੀ ਇਸ ਉਮਰ ਦੇ ਵਿੱਚ।
ਹਰ ਇੱਕ ਇਨਸਾਨ
ਮੈਨੂੰ ਉੱਥੇ ਬੈਠਣ ਨੂੰ ਯਾ- ਯਾਦ ਆਉਂਦਾ ਸੀ, ਰਾਜਵੀਰ ਅਸੀਂ ਸਟੇਜ ਤੇ ਇਕੱਠੇ ਹੋਏ।
ਕੋਈ ਸਾਥੋਂ
ਰਾਜਵੀਰ ਕਹਿੰਦਾ, ਬਈ, ਕਹਿੰਦਾ, ਸਾਡੀ ਜਦੋਂ ਯੂਨੀਵਰਸਿਟੀ ਮੈਂ ਪੜ੍ਹਦਾ ਸੀ, ਤੁਹਾਡੀ ਪੱਗ ਨੂੰ ਅਸੀਂ ਸਟੂਡੀਓ ਤੋਂ ਨਾ ਐਡਿਟ ਕਰਵਾ ਕੇ, ਪੁੱਠੀ ਕਰਵਾ ਕੇ, ਉਲਟੀ ਕਰਵਾ ਕੇ ਸ਼ੀਸ਼ੇ ਤੇ ਲਾਇਆ ਹੁੰਦਾ ਸੀ ਕਿ ਸੇਮ ਅਸੀਂ ਉਦਾਂ ਦੀ ਪੱਗ ਬੰਨਣੀ ਹੈ। ਜਦੋਂ ਪੱਗ ਬੰਨੀ ਜਾਂਦੀ ਸੀ, ਖੁਸ਼ੀ ਹੁੰਦੀ ਸੀ ਕਿ ਬਾਈ ਵਰਗੀ ਪੱਗ ਬੰਨੀ ਹੈ। ਮੈਨੂੰ ਤਾਂ ਉੱਥੇ ਬੈਠਾ ਉਦਾਂ ਹੀ ਯਾਦ ਆਈ ਗਿਆ ਕਿੰਨ- ਕਿੰਨਾ ਸੋਹਣਾ ਸੁਨੱਖਾ, ਕਿੰਨੀ ਸ਼ਿੱਦਤ ਨਾਲ ਇਸ ਟਾਈਮ ਕਲਾਕਾਰਾਂ ਦੀ ਕਤਾਰ ਦੇ ਵਿੱਚ ਵਧੀਆ ਜਗ੍ਹਾ ਤੇ ਖੜਾ ਸੀ।
ਬਹੁਤ ਵੱਡਾ ਨਾਂ
ਪੰਜਾਬੀ ਮਾਂ ਬੋਲੀ ਦੀ ਕਿੰਨੀ ਵਧੀਆ ਸੇਵਾ ਕਰਦਾ ਸੀ। ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ ਜਾਂ ਕੀ ਹੋਇਆ, ਵਾਹਿਗੁਰੂ ਜਾਣਦਾ, ਪਰ ਇਸ ਉਮਰ 'ਚ ਉਹਨੂੰ ਜਾਣਾ ਨਹੀਂ ਚਾਹੀਦਾ ਸੀ।
ਪਰਿਵਾਰ
ਸਾਰਾ ਪਰਿਵਾਰ ਕਿਵੇਂ ਇਹ ਸਾਰਾ
ਜਿਹਨੂੰ ਕਹਿਣ ਦੀ ਲੋੜ ਨਹੀਂ ਹੈ ਇਸ ਪਰਿਵਾਰ ਨਾਲ ਮੋਢਾ ਲਾ ਕੇ ਖੜਾ ਹੈ।
ਕਿਵੇਂ ਚੱਲੂ ਸਾਰਾ ਕੁਝ? ਨਾ ਤਾਂ ਲਫ਼ਜ਼ ਨੇ ਇਹਨਾਂ ਚੀਜ਼ਾਂ ਲਈ, ਨਾ ਕੁਝ ਬੋਲਣ ਨੂੰ ਜੀ ਕਰਦਾ, ਸਿਰਫ ਵਾਹਿਗੁਰੂ ਨਾਲ ਸ਼ਿਕਵਾ ਕਰਨ ਨੂੰ ਜੀ ਕਰਦਾ ਕਿ ਵਾਹਿਗੁਰੂ, ਇੰਨਾ ਜਵਾਨ ਪੁੱਤ ਕਿਉਂ ਲੈ ਕੇ ਜਾਂਦਾ ਤੂੰ? ਬੱਚਿਆਂ ਤੋਂ ਏਦਾਂ ਮਾਪੇ ਕਿਉਂ ਖੋਹ ਕੇ ਲੈ ਕੇ ਜਾਂਦੇ?
ਐਕਸੀਡੈਂਟ ਹੋਇਆ ਬਹੁਤ
ਜਦੋਂ ਜਦੋਂ ਗੁੜੀਆ ਬੋਲੀ ਆ, ਉਦੋਂ ਤਾਂ ਤੁਹਾਨੂੰ ਪਤਾ ਸਾਰਿਆਂ ਦੇ ਕਾਲਜੇ ਇਦਾਂ ਵਲੂੰਧਰੇ ਗਏ ਕਿ ਸੱਚੀ ਕਿਸੇ ਬੱਚੇ ਦੇ ਪੇਰੈਂਟਸ ਨਾਲ ਏਦਾਂ ਕਦੇ ਨਾ ਹੋਵੇ, ਉਹ ਵੀ ਇਸ ਉਮਰ ਦੇ ਵਿੱਚ।
ਹਰ ਇੱਕ ਇਨਸਾਨ
ਮੈਨੂੰ ਉੱਥੇ ਬੈਠਣ ਨੂੰ ਯਾ- ਯਾਦ ਆਉਂਦਾ ਸੀ, ਰਾਜਵੀਰ ਅਸੀਂ ਸਟੇਜ ਤੇ ਇਕੱਠੇ ਹੋਏ।
ਕੋਈ ਸਾਥੋਂ
ਰਾਜਵੀਰ ਕਹਿੰਦਾ, ਬਈ, ਕਹਿੰਦਾ, ਸਾਡੀ ਜਦੋਂ ਯੂਨੀਵਰਸਿਟੀ ਮੈਂ ਪੜ੍ਹਦਾ ਸੀ, ਤੁਹਾਡੀ ਪੱਗ ਨੂੰ ਅਸੀਂ ਸਟੂਡੀਓ ਤੋਂ ਨਾ ਐਡਿਟ ਕਰਵਾ ਕੇ, ਪੁੱਠੀ ਕਰਵਾ ਕੇ, ਉਲਟੀ ਕਰਵਾ ਕੇ ਸ਼ੀਸ਼ੇ ਤੇ ਲਾਇਆ ਹੁੰਦਾ ਸੀ ਕਿ ਸੇਮ ਅਸੀਂ ਉਦਾਂ ਦੀ ਪੱਗ ਬੰਨਣੀ ਹੈ। ਜਦੋਂ ਪੱਗ ਬੰਨੀ ਜਾਂਦੀ ਸੀ, ਖੁਸ਼ੀ ਹੁੰਦੀ ਸੀ ਕਿ ਬਾਈ ਵਰਗੀ ਪੱਗ ਬੰਨੀ ਹੈ। ਮੈਨੂੰ ਤਾਂ ਉੱਥੇ ਬੈਠਾ ਉਦਾਂ ਹੀ ਯਾਦ ਆਈ ਗਿਆ ਕਿੰਨ- ਕਿੰਨਾ ਸੋਹਣਾ ਸੁਨੱਖਾ, ਕਿੰਨੀ ਸ਼ਿੱਦਤ ਨਾਲ ਇਸ ਟਾਈਮ ਕਲਾਕਾਰਾਂ ਦੀ ਕਤਾਰ ਦੇ ਵਿੱਚ ਵਧੀਆ ਜਗ੍ਹਾ ਤੇ ਖੜਾ ਸੀ।
ਬਹੁਤ ਵੱਡਾ ਨਾਂ
ਪੰਜਾਬੀ ਮਾਂ ਬੋਲੀ ਦੀ ਕਿੰਨੀ ਵਧੀਆ ਸੇਵਾ ਕਰਦਾ ਸੀ। ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ ਜਾਂ ਕੀ ਹੋਇਆ, ਵਾਹਿਗੁਰੂ ਜਾਣਦਾ, ਪਰ ਇਸ ਉਮਰ 'ਚ ਉਹਨੂੰ ਜਾਣਾ ਨਹੀਂ ਚਾਹੀਦਾ ਸੀ।
ਪਰਿਵਾਰ
ਸਾਰਾ ਪਰਿਵਾਰ ਕਿਵੇਂ ਇਹ ਸਾਰਾ
ਜਿਹਨੂੰ ਕਹਿਣ ਦੀ ਲੋੜ ਨਹੀਂ ਹੈ ਇਸ ਪਰਿਵਾਰ ਨਾਲ ਮੋਢਾ ਲਾ ਕੇ ਖੜਾ ਹੈ।
ਕਿਵੇਂ ਚੱਲੂ ਸਾਰਾ ਕੁਝ? ਨਾ ਤਾਂ ਲਫ਼ਜ਼ ਨੇ ਇਹਨਾਂ ਚੀਜ਼ਾਂ ਲਈ, ਨਾ ਕੁਝ ਬੋਲਣ ਨੂੰ ਜੀ ਕਰਦਾ, ਸਿਰਫ ਵਾਹਿਗੁਰੂ ਨਾਲ ਸ਼ਿਕਵਾ ਕਰਨ ਨੂੰ ਜੀ ਕਰਦਾ ਕਿ ਵਾਹਿਗੁਰੂ, ਇੰਨਾ ਜਵਾਨ ਪੁੱਤ ਕਿਉਂ ਲੈ ਕੇ ਜਾਂਦਾ ਤੂੰ? ਬੱਚਿਆਂ ਤੋਂ ਏਦਾਂ ਮਾਪੇ ਕਿਉਂ ਖੋਹ ਕੇ ਲੈ ਕੇ ਜਾਂਦੇ?
ਐਕਸੀਡੈਂਟ ਹੋਇਆ ਬਹੁਤ
ਜਦੋਂ ਜਦੋਂ ਗੁੜੀਆ ਬੋਲੀ ਆ, ਉਦੋਂ ਤਾਂ ਤੁਹਾਨੂੰ ਪਤਾ ਸਾਰਿਆਂ ਦੇ ਕਾਲਜੇ ਇਦਾਂ ਵਲੂੰਧਰੇ ਗਏ ਕਿ ਸੱਚੀ ਕਿਸੇ ਬੱਚੇ ਦੇ ਪੇਰੈਂਟਸ ਨਾਲ ਏਦਾਂ ਕਦੇ ਨਾ ਹੋਵੇ, ਉਹ ਵੀ ਇਸ ਉਮਰ ਦੇ ਵਿੱਚ।
ਹਰ ਇੱਕ ਇਨਸਾਨ
ਮੈਨੂੰ ਉੱਥੇ ਬੈਠਣ ਨੂੰ ਯਾ- ਯਾਦ ਆਉਂਦਾ ਸੀ, ਰਾਜਵੀਰ ਅਸੀਂ ਸਟੇਜ ਤੇ ਇਕੱਠੇ ਹੋਏ।
ਕੋਈ ਸਾਥੋਂ
ਰਾਜਵੀਰ ਕਹਿੰਦਾ, ਬਈ, ਕਹਿੰਦਾ, ਸਾਡੀ ਜਦੋਂ ਯੂਨੀਵਰਸਿਟੀ ਮੈਂ ਪੜ੍ਹਦਾ ਸੀ, ਤੁਹਾਡੀ ਪੱਗ ਨੂੰ ਅਸੀਂ ਸਟੂਡੀਓ ਤੋਂ ਨਾ ਐਡਿਟ ਕਰਵਾ ਕੇ, ਪੁੱਠੀ ਕਰਵਾ ਕੇ, ਉਲਟੀ ਕਰਵਾ ਕੇ ਸ਼ੀਸ਼ੇ ਤੇ ਲਾਇਆ ਹੁੰਦਾ ਸੀ ਕਿ ਸੇਮ ਅਸੀਂ ਉਦਾਂ ਦੀ ਪੱਗ ਬੰਨਣੀ ਹੈ। ਜਦੋਂ ਪੱਗ ਬੰਨੀ ਜਾਂਦੀ ਸੀ, ਖੁਸ਼ੀ ਹੁੰਦੀ ਸੀ ਕਿ ਬਾਈ ਵਰਗੀ ਪੱਗ ਬੰਨੀ ਹੈ। ਮੈਨੂੰ ਤਾਂ ਉੱਥੇ ਬੈਠਾ ਉਦਾਂ ਹੀ ਯਾਦ ਆਈ ਗਿਆ ਕਿੰਨ- ਕਿੰਨਾ ਸੋਹਣਾ ਸੁਨੱਖਾ, ਕਿੰਨੀ ਸ਼ਿੱਦਤ ਨਾਲ ਇਸ ਟਾਈਮ ਕਲਾਕਾਰਾਂ ਦੀ ਕਤਾਰ ਦੇ ਵਿੱਚ ਵਧੀਆ ਜਗ੍ਹਾ ਤੇ ਖੜਾ ਸੀ।
ਬਹੁਤ ਵੱਡਾ ਨਾਂ
ਪੰਜਾਬੀ ਮਾਂ ਬੋਲੀ ਦੀ ਕਿੰਨੀ ਵਧੀਆ ਸੇਵਾ ਕਰਦਾ ਸੀ। ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ ਜਾਂ ਕੀ ਹੋਇਆ, ਵਾਹਿਗੁਰੂ ਜਾਣਦਾ, ਪਰ ਇਸ ਉਮਰ 'ਚ ਉਹਨੂੰ ਜਾਣਾ ਨਹੀਂ ਚਾਹੀਦਾ ਸੀ।
ਪਰਿਵਾਰ
ਸਾਰਾ ਪਰਿਵਾਰ ਕਿਵੇਂ ਇਹ ਸਾਰਾ
ਜਿਹਨੂੰ ਕਹਿਣ ਦੀ ਲੋੜ ਨਹੀਂ ਹੈ ਇਸ ਪਰਿਵਾਰ ਨਾਲ ਮੋਢਾ ਲਾ ਕੇ ਖੜਾ ਹੈ।
ਕਿਵੇਂ ਚੱਲੂ ਸਾਰਾ ਕੁਝ? ਨਾ ਤਾਂ ਲਫ਼ਜ਼ ਨੇ ਇਹਨਾਂ ਚੀਜ਼ਾਂ ਲਈ, ਨਾ ਕੁਝ ਬੋਲਣ ਨੂੰ ਜੀ ਕਰਦਾ, ਸਿਰਫ ਵਾਹਿਗੁਰੂ ਨਾਲ ਸ਼ਿਕਵਾ ਕਰਨ ਨੂੰ ਜੀ ਕਰਦਾ ਕਿ ਵਾਹਿਗੁਰੂ, ਇੰਨਾ ਜਵਾਨ ਪੁੱਤ ਕਿਉਂ ਲੈ ਕੇ ਜਾਂਦਾ ਤੂੰ? ਬੱਚਿਆਂ ਤੋਂ ਏਦਾਂ ਮਾਪੇ ਕਿਉਂ ਖੋਹ ਕੇ ਲੈ ਕੇ ਜਾਂਦੇ?
ਐਕਸੀਡੈਂਟ ਹੋਇਆ ਬਹੁਤ ਹਰ ਇੱਕ ਇਨਸਾਨ ਕੋਈ ਸਾਥੋਂ ਬਹੁਤ ਵੱਡਾ ਨਾਂ ਪਰਿਵਾਰ ਜਿਹਨੂੰ ਕਹਿਣ ਦੀ ਲੋੜ ਨਹੀਂ ਹੈ ਇਸ ਪਰਿਵਾਰ ਨਾਲ ਮੋਢਾ ਲਾ ਕੇ ਖੜਾ ਹੈ।
ਜਦੋਂ ਜਦੋਂ ਗੁੜੀਆ ਬੋਲੀ ਆ, ਉਦੋਂ ਤਾਂ ਤੁਹਾਨੂੰ ਪਤਾ ਸਾਰਿਆਂ ਦੇ ਕਾਲਜੇ ਇਦਾਂ ਵਲੂੰਧਰੇ ਗਏ ਕਿ ਸੱਚੀ ਕਿਸੇ ਬੱਚੇ ਦੇ ਪੇਰੈਂਟਸ ਨਾਲ ਏਦਾਂ ਕਦੇ ਨਾ ਹੋਵੇ, ਉਹ ਵੀ ਇਸ ਉਮਰ ਦੇ ਵਿੱਚ। ਮੈਨੂੰ ਉੱਥੇ ਬੈਠਣ ਨੂੰ ਯਾ- ਯਾਦ ਆਉਂਦਾ ਸੀ, ਰਾਜਵੀਰ ਅਸੀਂ ਸਟੇਜ ਤੇ ਇਕੱਠੇ ਹੋਏ। ਰਾਜਵੀਰ ਕਹਿੰਦਾ, ਬਈ, ਕਹਿੰਦਾ, ਸਾਡੀ ਜਦੋਂ ਯੂਨੀਵਰਸਿਟੀ ਮੈਂ ਪੜ੍ਹਦਾ ਸੀ, ਤੁਹਾਡੀ ਪੱਗ ਨੂੰ ਅਸੀਂ ਸਟੂਡੀਓ ਤੋਂ ਨਾ ਐਡਿਟ ਕਰਵਾ ਕੇ, ਪੁੱਠੀ ਕਰਵਾ ਕੇ, ਉਲਟੀ ਕਰਵਾ ਕੇ ਸ਼ੀਸ਼ੇ ਤੇ ਲਾਇਆ ਹੁੰਦਾ ਸੀ ਕਿ ਸੇਮ ਅਸੀਂ ਉਦਾਂ ਦੀ ਪੱਗ ਬੰਨਣੀ ਹੈ। ਜਦੋਂ ਪੱਗ ਬੰਨੀ ਜਾਂਦੀ ਸੀ, ਖੁਸ਼ੀ ਹੁੰਦੀ ਸੀ ਕਿ ਬਾਈ ਵਰਗੀ ਪੱਗ ਬੰਨੀ ਹੈ। ਮੈਨੂੰ ਤਾਂ ਉੱਥੇ ਬੈਠਾ ਉਦਾਂ ਹੀ ਯਾਦ ਆਈ ਗਿਆ ਕਿੰਨ- ਕਿੰਨਾ ਸੋਹਣਾ ਸੁਨੱਖਾ, ਕਿੰਨੀ ਸ਼ਿੱਦਤ ਨਾਲ ਇਸ ਟਾਈਮ ਕਲਾਕਾਰਾਂ ਦੀ ਕਤਾਰ ਦੇ ਵਿੱਚ ਵਧੀਆ ਜਗ੍ਹਾ ਤੇ ਖੜਾ ਸੀ। ਪੰਜਾਬੀ ਮਾਂ ਬੋਲੀ ਦੀ ਕਿੰਨੀ ਵਧੀਆ ਸੇਵਾ ਕਰਦਾ ਸੀ। ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ ਜਾਂ ਕੀ ਹੋਇਆ, ਵਾਹਿਗੁਰੂ ਜਾਣਦਾ, ਪਰ ਇਸ ਉਮਰ 'ਚ ਉਹਨੂੰ ਜਾਣਾ ਨਹੀਂ ਚਾਹੀਦਾ ਸੀ। ਸਾਰਾ ਪਰਿਵਾਰ ਕਿਵੇਂ ਇਹ ਸਾਰਾ ਕਿਵੇਂ ਚੱਲੂ ਸਾਰਾ ਕੁਝ? ਨਾ ਤਾਂ ਲਫ਼ਜ਼ ਨੇ ਇਹਨਾਂ ਚੀਜ਼ਾਂ ਲਈ, ਨਾ ਕੁਝ ਬੋਲਣ ਨੂੰ ਜੀ ਕਰਦਾ, ਸਿਰਫ ਵਾਹਿਗੁਰੂ ਨਾਲ ਸ਼ਿਕਵਾ ਕਰਨ ਨੂੰ ਜੀ ਕਰਦਾ ਕਿ ਵਾਹਿਗੁਰੂ, ਇੰਨਾ ਜਵਾਨ ਪੁੱਤ ਕਿਉਂ ਲੈ ਕੇ ਜਾਂਦਾ ਤੂੰ? ਬੱਚਿਆਂ ਤੋਂ ਏਦਾਂ ਮਾਪੇ ਕਿਉਂ ਖੋਹ ਕੇ ਲੈ ਕੇ ਜਾਂਦੇ?
ਐਕਸੀਡੈਂਟ ਹੋਇਆ ਬਹੁਤ ਹਰ ਇੱਕ ਇਨਸਾਨ ਕੋਈ ਸਾਥੋਂ ਬਹੁਤ ਵੱਡਾ ਨਾਂ ਪਰਿਵਾਰ ਜਿਹਨੂੰ ਕਹਿਣ ਦੀ ਲੋੜ ਨਹੀਂ ਹੈ ਇਸ ਪਰਿਵਾਰ ਨਾਲ ਮੋਢਾ ਲਾ ਕੇ ਖੜਾ ਹੈ।
ਜਦੋਂ ਜਦੋਂ ਗੁੜੀਆ ਬੋਲੀ ਆ, ਉਦੋਂ ਤਾਂ ਤੁਹਾਨੂੰ ਪਤਾ ਸਾਰਿਆਂ ਦੇ ਕਾਲਜੇ ਇਦਾਂ ਵਲੂੰਧਰੇ ਗਏ ਕਿ ਸੱਚੀ ਕਿਸੇ ਬੱਚੇ ਦੇ ਪੇਰੈਂਟਸ ਨਾਲ ਏਦਾਂ ਕਦੇ ਨਾ ਹੋਵੇ, ਉਹ ਵੀ ਇਸ ਉਮਰ ਦੇ ਵਿੱਚ। ਮੈਨੂੰ ਉੱਥੇ ਬੈਠਣ ਨੂੰ ਯਾ- ਯਾਦ ਆਉਂਦਾ ਸੀ, ਰਾਜਵੀਰ ਅਸੀਂ ਸਟੇਜ ਤੇ ਇਕੱਠੇ ਹੋਏ। ਰਾਜਵੀਰ ਕਹਿੰਦਾ, ਬਈ, ਕਹਿੰਦਾ, ਸਾਡੀ ਜਦੋਂ ਯੂਨੀਵਰਸਿਟੀ ਮੈਂ ਪੜ੍ਹਦਾ ਸੀ, ਤੁਹਾਡੀ ਪੱਗ ਨੂੰ ਅਸੀਂ ਸਟੂਡੀਓ ਤੋਂ ਨਾ ਐਡਿਟ ਕਰਵਾ ਕੇ, ਪੁੱਠੀ ਕਰਵਾ ਕੇ, ਉਲਟੀ ਕਰਵਾ ਕੇ ਸ਼ੀਸ਼ੇ ਤੇ ਲਾਇਆ ਹੁੰਦਾ ਸੀ ਕਿ ਸੇਮ ਅਸੀਂ ਉਦਾਂ ਦੀ ਪੱਗ ਬੰਨਣੀ ਹੈ। ਜਦੋਂ ਪੱਗ ਬੰਨੀ ਜਾਂਦੀ ਸੀ, ਖੁਸ਼ੀ ਹੁੰਦੀ ਸੀ ਕਿ ਬਾਈ ਵਰਗੀ ਪੱਗ ਬੰਨੀ ਹੈ। ਮੈਨੂੰ ਤਾਂ ਉੱਥੇ ਬੈਠਾ ਉਦਾਂ ਹੀ ਯਾਦ ਆਈ ਗਿਆ ਕਿੰਨ- ਕਿੰਨਾ ਸੋਹਣਾ ਸੁਨੱਖਾ, ਕਿੰਨੀ ਸ਼ਿੱਦਤ ਨਾਲ ਇਸ ਟਾਈਮ ਕਲਾਕਾਰਾਂ ਦੀ ਕਤਾਰ ਦੇ ਵਿੱਚ ਵਧੀਆ ਜਗ੍ਹਾ ਤੇ ਖੜਾ ਸੀ। ਪੰਜਾਬੀ ਮਾਂ ਬੋਲੀ ਦੀ ਕਿੰਨੀ ਵਧੀਆ ਸੇਵਾ ਕਰਦਾ ਸੀ। ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ ਜਾਂ ਕੀ ਹੋਇਆ, ਵਾਹਿਗੁਰੂ ਜਾਣਦਾ, ਪਰ ਇਸ ਉਮਰ 'ਚ ਉਹਨੂੰ ਜਾਣਾ ਨਹੀਂ ਚਾਹੀਦਾ ਸੀ। ਸਾਰਾ ਪਰਿਵਾਰ ਕਿਵੇਂ ਇਹ ਸਾਰਾ ਕਿਵੇਂ ਚੱਲੂ ਸਾਰਾ ਕੁਝ? ਨਾ ਤਾਂ ਲਫ਼ਜ਼ ਨੇ ਇਹਨਾਂ ਚੀਜ਼ਾਂ ਲਈ, ਨਾ ਕੁਝ ਬੋਲਣ ਨੂੰ ਜੀ ਕਰਦਾ, ਸਿਰਫ ਵਾਹਿਗੁਰੂ ਨਾਲ ਸ਼ਿਕਵਾ ਕਰਨ ਨੂੰ ਜੀ ਕਰਦਾ ਕਿ ਵਾਹਿਗੁਰੂ, ਇੰਨਾ ਜਵਾਨ ਪੁੱਤ ਕਿਉਂ ਲੈ ਕੇ ਜਾਂਦਾ ਤੂੰ? ਬੱਚਿਆਂ ਤੋਂ ਏਦਾਂ ਮਾਪੇ ਕਿਉਂ ਖੋਹ ਕੇ ਲੈ ਕੇ ਜਾਂਦੇ?
ਐਕਸੀਡੈਂਟ ਹੋਇਆ ਬਹੁਤ ਹਰ ਇੱਕ ਇਨਸਾਨ ਕੋਈ ਸਾਥੋਂ ਬਹੁਤ ਵੱਡਾ ਨਾਂ ਪਰਿਵਾਰ ਜਿਹਨੂੰ ਕਹਿਣ ਦੀ ਲੋੜ ਨਹੀਂ ਹੈ ਇਸ ਪਰਿਵਾਰ ਨਾਲ ਮੋਢਾ ਲਾ ਕੇ ਖੜਾ ਹੈ।
ਜਦੋਂ ਜਦੋਂ ਗੁੜੀਆ ਬੋਲੀ ਆ, ਉਦੋਂ ਤਾਂ ਤੁਹਾਨੂੰ ਪਤਾ ਸਾਰਿਆਂ ਦੇ ਕਾਲਜੇ ਇਦਾਂ ਵਲੂੰਧਰੇ ਗਏ ਕਿ ਸੱਚੀ ਕਿਸੇ ਬੱਚੇ ਦੇ ਪੇਰੈਂਟਸ ਨਾਲ ਏਦਾਂ ਕਦੇ ਨਾ ਹੋਵੇ, ਉਹ ਵੀ ਇਸ ਉਮਰ ਦੇ ਵਿੱਚ। ਮੈਨੂੰ ਉੱਥੇ ਬੈਠਣ ਨੂੰ ਯਾ- ਯਾਦ ਆਉਂਦਾ ਸੀ, ਰਾਜਵੀਰ ਅਸੀਂ ਸਟੇਜ ਤੇ ਇਕੱਠੇ ਹੋਏ। ਰਾਜਵੀਰ ਕਹਿੰਦਾ, ਬਈ, ਕਹਿੰਦਾ, ਸਾਡੀ ਜਦੋਂ ਯੂਨੀਵਰਸਿਟੀ ਮੈਂ ਪੜ੍ਹਦਾ ਸੀ, ਤੁਹਾਡੀ ਪੱਗ ਨੂੰ ਅਸੀਂ ਸਟੂਡੀਓ ਤੋਂ ਨਾ ਐਡਿਟ ਕਰਵਾ ਕੇ, ਪੁੱਠੀ ਕਰਵਾ ਕੇ, ਉਲਟੀ ਕਰਵਾ ਕੇ ਸ਼ੀਸ਼ੇ ਤੇ ਲਾਇਆ ਹੁੰਦਾ ਸੀ ਕਿ ਸੇਮ ਅਸੀਂ ਉਦਾਂ ਦੀ ਪੱਗ ਬੰਨਣੀ ਹੈ। ਜਦੋਂ ਪੱਗ ਬੰਨੀ ਜਾਂਦੀ ਸੀ, ਖੁਸ਼ੀ ਹੁੰਦੀ ਸੀ ਕਿ ਬਾਈ ਵਰਗੀ ਪੱਗ ਬੰਨੀ ਹੈ। ਮੈਨੂੰ ਤਾਂ ਉੱਥੇ ਬੈਠਾ ਉਦਾਂ ਹੀ ਯਾਦ ਆਈ ਗਿਆ ਕਿੰਨ- ਕਿੰਨਾ ਸੋਹਣਾ ਸੁਨੱਖਾ, ਕਿੰਨੀ ਸ਼ਿੱਦਤ ਨਾਲ ਇਸ ਟਾਈਮ ਕਲਾਕਾਰਾਂ ਦੀ ਕਤਾਰ ਦੇ ਵਿੱਚ ਵਧੀਆ ਜਗ੍ਹਾ ਤੇ ਖੜਾ ਸੀ। ਪੰਜਾਬੀ ਮਾਂ ਬੋਲੀ ਦੀ ਕਿੰਨੀ ਵਧੀਆ ਸੇਵਾ ਕਰਦਾ ਸੀ। ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ ਜਾਂ ਕੀ ਹੋਇਆ, ਵਾਹਿਗੁਰੂ ਜਾਣਦਾ, ਪਰ ਇਸ ਉਮਰ 'ਚ ਉਹਨੂੰ ਜਾਣਾ ਨਹੀਂ ਚਾਹੀਦਾ ਸੀ। ਸਾਰਾ ਪਰਿਵਾਰ ਕਿਵੇਂ ਇਹ ਸਾਰਾ ਕਿਵੇਂ ਚੱਲੂ ਸਾਰਾ ਕੁਝ? ਨਾ ਤਾਂ ਲਫ਼ਜ਼ ਨੇ ਇਹਨਾਂ ਚੀਜ਼ਾਂ ਲਈ, ਨਾ ਕੁਝ ਬੋਲਣ ਨੂੰ ਜੀ ਕਰਦਾ, ਸਿਰਫ ਵਾਹਿਗੁਰੂ ਨਾਲ ਸ਼ਿਕਵਾ ਕਰਨ ਨੂੰ ਜੀ ਕਰਦਾ ਕਿ ਵਾਹਿਗੁਰੂ, ਇੰਨਾ ਜਵਾਨ ਪੁੱਤ ਕਿਉਂ ਲੈ ਕੇ ਜਾਂਦਾ ਤੂੰ? ਬੱਚਿਆਂ ਤੋਂ ਏਦਾਂ ਮਾਪੇ ਕਿਉਂ ਖੋਹ ਕੇ ਲੈ ਕੇ ਜਾਂਦੇ?
ਐਕਸੀਡੈਂਟ ਹੋਇਆ ਬਹੁਤ ਹਰ ਇੱਕ ਇਨਸਾਨ ਕੋਈ ਸਾਥੋਂ ਬਹੁਤ ਵੱਡਾ ਨਾਂ ਪਰਿਵਾਰ ਜਿਹਨੂੰ ਕਹਿਣ ਦੀ ਲੋੜ ਨਹੀਂ ਹੈ ਇਸ ਪਰਿਵਾਰ ਨਾਲ ਮੋਢਾ ਲਾ ਕੇ ਖੜਾ ਹੈ।
ਜਦੋਂ ਜਦੋਂ ਗੁੜੀਆ ਬੋਲੀ ਆ, ਉਦੋਂ ਤਾਂ ਤੁਹਾਨੂੰ ਪਤਾ ਸਾਰਿਆਂ ਦੇ ਕਾਲਜੇ ਇਦਾਂ ਵਲੂੰਧਰੇ ਗਏ ਕਿ ਸੱਚੀ ਕਿਸੇ ਬੱਚੇ ਦੇ ਪੇਰੈਂਟਸ ਨਾਲ ਏਦਾਂ ਕਦੇ ਨਾ ਹੋਵੇ, ਉਹ ਵੀ ਇਸ ਉਮਰ ਦੇ ਵਿੱਚ। ਮੈਨੂੰ ਉੱਥੇ ਬੈਠਣ ਨੂੰ ਯਾ- ਯਾਦ ਆਉਂਦਾ ਸੀ, ਰਾਜਵੀਰ ਅਸੀਂ ਸਟੇਜ ਤੇ ਇਕੱਠੇ ਹੋਏ। ਰਾਜਵੀਰ ਕਹਿੰਦਾ, ਬਈ, ਕਹਿੰਦਾ, ਸਾਡੀ ਜਦੋਂ ਯੂਨੀਵਰਸਿਟੀ ਮੈਂ ਪੜ੍ਹਦਾ ਸੀ, ਤੁਹਾਡੀ ਪੱਗ ਨੂੰ ਅਸੀਂ ਸਟੂਡੀਓ ਤੋਂ ਨਾ ਐਡਿਟ ਕਰਵਾ ਕੇ, ਪੁੱਠੀ ਕਰਵਾ ਕੇ, ਉਲਟੀ ਕਰਵਾ ਕੇ ਸ਼ੀਸ਼ੇ ਤੇ ਲਾਇਆ ਹੁੰਦਾ ਸੀ ਕਿ ਸੇਮ ਅਸੀਂ ਉਦਾਂ ਦੀ ਪੱਗ ਬੰਨਣੀ ਹੈ। ਜਦੋਂ ਪੱਗ ਬੰਨੀ ਜਾਂਦੀ ਸੀ, ਖੁਸ਼ੀ ਹੁੰਦੀ ਸੀ ਕਿ ਬਾਈ ਵਰਗੀ ਪੱਗ ਬੰਨੀ ਹੈ। ਮੈਨੂੰ ਤਾਂ ਉੱਥੇ ਬੈਠਾ ਉਦਾਂ ਹੀ ਯਾਦ ਆਈ ਗਿਆ ਕਿੰਨ- ਕਿੰਨਾ ਸੋਹਣਾ ਸੁਨੱਖਾ, ਕਿੰਨੀ ਸ਼ਿੱਦਤ ਨਾਲ ਇਸ ਟਾਈਮ ਕਲਾਕਾਰਾਂ ਦੀ ਕਤਾਰ ਦੇ ਵਿੱਚ ਵਧੀਆ ਜਗ੍ਹਾ ਤੇ ਖੜਾ ਸੀ। ਪੰਜਾਬੀ ਮਾਂ ਬੋਲੀ ਦੀ ਕਿੰਨੀ ਵਧੀਆ ਸੇਵਾ ਕਰਦਾ ਸੀ। ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ ਜਾਂ ਕੀ ਹੋਇਆ, ਵਾਹਿਗੁਰੂ ਜਾਣਦਾ, ਪਰ ਇਸ ਉਮਰ 'ਚ ਉਹਨੂੰ ਜਾਣਾ ਨਹੀਂ ਚਾਹੀਦਾ ਸੀ। ਸਾਰਾ ਪਰਿਵਾਰ ਕਿਵੇਂ ਇਹ ਸਾਰਾ ਕਿਵੇਂ ਚੱਲੂ ਸਾਰਾ ਕੁਝ? ਨਾ ਤਾਂ ਲਫ਼ਜ਼ ਨੇ ਇਹਨਾਂ ਚੀਜ਼ਾਂ ਲਈ, ਨਾ ਕੁਝ ਬੋਲਣ ਨੂੰ ਜੀ ਕਰਦਾ, ਸਿਰਫ ਵਾਹਿਗੁਰੂ ਨਾਲ ਸ਼ਿਕਵਾ ਕਰਨ ਨੂੰ ਜੀ ਕਰਦਾ ਕਿ ਵਾਹਿਗੁਰੂ, ਇੰਨਾ ਜਵਾਨ ਪੁੱਤ ਕਿਉਂ ਲੈ ਕੇ ਜਾਂਦਾ ਤੂੰ? ਬੱਚਿਆਂ ਤੋਂ ਏਦਾਂ ਮਾਪੇ ਕਿਉਂ ਖੋਹ ਕੇ ਲੈ ਕੇ ਜਾਂਦੇ?
ਐਕਸੀਡੈਂਟ ਹੋਇਆ ਬਹੁਤ ਹਰ ਇੱਕ ਇਨਸਾਨ ਕੋਈ ਸਾਥੋਂ ਬਹੁਤ ਵੱਡਾ ਨਾਂ ਪਰਿਵਾਰ ਜਿਹਨੂੰ ਕਹਿਣ ਦੀ ਲੋੜ ਨਹੀਂ ਹੈ ਇਸ ਪਰਿਵਾਰ ਨਾਲ ਮੋਢਾ ਲਾ ਕੇ ਖੜਾ ਹੈ।
ਜਦੋਂ ਜਦੋਂ ਗੁੜੀਆ ਬੋਲੀ ਆ, ਉਦੋਂ ਤਾਂ ਤੁਹਾਨੂੰ ਪਤਾ ਸਾਰਿਆਂ ਦੇ ਕਾਲਜੇ ਇਦਾਂ ਵਲੂੰਧਰੇ ਗਏ ਕਿ ਸੱਚੀ ਕਿਸੇ ਬੱਚੇ ਦੇ ਪੇਰੈਂਟਸ ਨਾਲ ਏਦਾਂ ਕਦੇ ਨਾ ਹੋਵੇ, ਉਹ ਵੀ ਇਸ ਉਮਰ ਦੇ ਵਿੱਚ। ਮੈਨੂੰ ਉੱਥੇ ਬੈਠਣ ਨੂੰ ਯਾ- ਯਾਦ ਆਉਂਦਾ ਸੀ, ਰਾਜਵੀਰ ਅਸੀਂ ਸਟੇਜ ਤੇ ਇਕੱਠੇ ਹੋਏ। ਰਾਜਵੀਰ ਕਹਿੰਦਾ, ਬਈ, ਕਹਿੰਦਾ, ਸਾਡੀ ਜਦੋਂ ਯੂਨੀਵਰਸਿਟੀ ਮੈਂ ਪੜ੍ਹਦਾ ਸੀ, ਤੁਹਾਡੀ ਪੱਗ ਨੂੰ ਅਸੀਂ ਸਟੂਡੀਓ ਤੋਂ ਨਾ ਐਡਿਟ ਕਰਵਾ ਕੇ, ਪੁੱਠੀ ਕਰਵਾ ਕੇ, ਉਲਟੀ ਕਰਵਾ ਕੇ ਸ਼ੀਸ਼ੇ ਤੇ ਲਾਇਆ ਹੁੰਦਾ ਸੀ ਕਿ ਸੇਮ ਅਸੀਂ ਉਦਾਂ ਦੀ ਪੱਗ ਬੰਨਣੀ ਹੈ। ਜਦੋਂ ਪੱਗ ਬੰਨੀ ਜਾਂਦੀ ਸੀ, ਖੁਸ਼ੀ ਹੁੰਦੀ ਸੀ ਕਿ ਬਾਈ ਵਰਗੀ ਪੱਗ ਬੰਨੀ ਹੈ। ਮੈਨੂੰ ਤਾਂ ਉੱਥੇ ਬੈਠਾ ਉਦਾਂ ਹੀ ਯਾਦ ਆਈ ਗਿਆ ਕਿੰਨ- ਕਿੰਨਾ ਸੋਹਣਾ ਸੁਨੱਖਾ, ਕਿੰਨੀ ਸ਼ਿੱਦਤ ਨਾਲ ਇਸ ਟਾਈਮ ਕਲਾਕਾਰਾਂ ਦੀ ਕਤਾਰ ਦੇ ਵਿੱਚ ਵਧੀਆ ਜਗ੍ਹਾ ਤੇ ਖੜਾ ਸੀ। ਪੰਜਾਬੀ ਮਾਂ ਬੋਲੀ ਦੀ ਕਿੰਨੀ ਵਧੀਆ ਸੇਵਾ ਕਰਦਾ ਸੀ। ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ ਜਾਂ ਕੀ ਹੋਇਆ, ਵਾਹਿਗੁਰੂ ਜਾਣਦਾ, ਪਰ ਇਸ ਉਮਰ 'ਚ ਉਹਨੂੰ ਜਾਣਾ ਨਹੀਂ ਚਾਹੀਦਾ ਸੀ। ਸਾਰਾ ਪਰਿਵਾਰ ਕਿਵੇਂ ਇਹ ਸਾਰਾ ਕਿਵੇਂ ਚੱਲੂ ਸਾਰਾ ਕੁਝ? ਨਾ ਤਾਂ ਲਫ਼ਜ਼ ਨੇ ਇਹਨਾਂ ਚੀਜ਼ਾਂ ਲਈ, ਨਾ ਕੁਝ ਬੋਲਣ ਨੂੰ ਜੀ ਕਰਦਾ, ਸਿਰਫ ਵਾਹਿਗੁਰੂ ਨਾਲ ਸ਼ਿਕਵਾ ਕਰਨ ਨੂੰ ਜੀ ਕਰਦਾ ਕਿ ਵਾਹਿਗੁਰੂ, ਇੰਨਾ ਜਵਾਨ ਪੁੱਤ ਕਿਉਂ ਲੈ ਕੇ ਜਾਂਦਾ ਤੂੰ? ਬੱਚਿਆਂ ਤੋਂ ਏਦਾਂ ਮਾਪੇ ਕਿਉਂ ਖੋਹ ਕੇ ਲੈ ਕੇ ਜਾਂਦੇ?
ਐਕਸੀਡੈਂਟ ਹੋਇਆ ਬਹੁਤ ਹਰ ਇੱਕ ਇਨਸਾਨ ਕੋਈ ਸਾਥੋਂ ਬਹੁਤ ਵੱਡਾ ਨਾਂ ਪਰਿਵਾਰ ਜਿਹਨੂੰ ਕਹਿਣ ਦੀ ਲੋੜ ਨਹੀਂ ਹੈ ਇਸ ਪਰਿਵਾਰ ਨਾਲ ਮੋਢਾ ਲਾ ਕੇ।
ਜਦੋਂ ਜਦੋਂ ਗੁੜੀਆ ਬੋਲੀ ਆ, ਉਦੋਂ ਤਾਂ ਤੁਹਾਨੂੰ ਪਤਾ ਸਾਰਿਆਂ ਦੇ ਕਾਲਜੇ ਇਦਾਂ ਵਲੂੰਧਰੇ ਗਏ ਕਿ ਸੱਚੀ ਕਿਸੇ ਬੱਚੇ ਦੇ ਪੇਰੈਂਟਸ ਨਾਲ ਏਦਾਂ ਕਦੇ ਨਾ ਹੋਵੇ, ਉਹ ਵੀ ਇਸ ਉਮਰ ਦੇ ਵਿੱਚ। ਮੈਨੂੰ ਉੱਥੇ ਬੈਠਣ ਨੂੰ ਯਾ- ਯਾਦ ਆਉਂਦਾ ਸੀ, ਰਾਜਵੀਰ ਅਸੀਂ ਸਟੇਜ ਤੇ ਇਕੱਠੇ ਹੋਏ। ਰਾਜਵੀਰ ਕਹਿੰਦਾ, ਬਈ, ਕਹਿੰਦਾ, ਸਾਡੀ ਜਦੋਂ ਯੂਨੀਵਰਸਿਟੀ ਮੈਂ ਪੜ੍ਹਦਾ ਸੀ, ਤੁਹਾਡੀ ਪੱਗ ਨੂੰ ਅਸੀਂ ਸਟੂਡੀਓ ਤੋਂ ਨਾ ਐਡਿਟ ਕਰਵਾ ਕੇ, ਪੁੱਠੀ ਕਰਵਾ ਕੇ, ਉਲਟੀ ਕਰਵਾ ਕੇ ਸ਼ੀਸ਼ੇ ਤੇ ਲਾਇਆ ਹੁੰਦਾ ਸੀ ਕਿ ਸੇਮ ਅਸੀਂ ਉਦਾਂ ਦੀ ਪੱਗ ਬੰਨਣੀ ਹੈ। ਜਦੋਂ ਪੱਗ ਬੰਨੀ ਜਾਂਦੀ ਸੀ, ਖੁਸ਼ੀ ਹੁੰਦੀ ਸੀ ਕਿ ਬਾਈ ਵਰਗੀ ਪੱਗ ਬੰਨੀ ਹੈ। ਮੈਨੂੰ ਤਾਂ ਉੱਥੇ ਬੈਠਾ ਉਦਾਂ ਹੀ ਯਾਦ ਆਈ ਗਿਆ ਕਿੰਨ- ਕਿੰਨਾ ਸੋਹਣਾ ਸੁਨੱਖਾ, ਕਿੰਨੀ ਸ਼ਿੱਦਤ ਨਾਲ ਇਸ ਟਾਈਮ ਕਲਾਕਾਰਾਂ ਦੀ ਕਤਾਰ ਦੇ ਵਿੱਚ ਵਧੀਆ ਜਗ੍ਹਾ ਤੇ ਖੜਾ ਸੀ। ਪੰਜਾਬੀ ਮਾਂ ਬੋਲੀ ਦੀ ਕਿੰਨੀ ਵਧੀਆ ਸੇਵਾ ਕਰਦਾ ਸੀ। ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ ਜਾਂ ਕੀ ਹੋਇਆ, ਵਾਹਿਗੁਰੂ ਜਾਣਦਾ, ਪਰ ਇਸ ਉਮਰ 'ਚ ਉਹਨੂੰ ਜਾਣਾ ਨਹੀਂ ਚਾਹੀਦਾ ਸੀ। ਸਾਰਾ ਪਰਿਵਾਰ ਕਿਵੇਂ ਇਹ ਸਾਰਾ ਕਿਵੇਂ ਚੱਲੂ ਸਾਰਾ ਕੁਝ? ਨਾ ਤਾਂ ਲਫ਼ਜ਼ ਨੇ ਇਹਨਾਂ ਚੀਜ਼ਾਂ ਲਈ, ਨਾ ਕੁਝ ਬੋਲਣ ਨੂੰ ਜੀ ਕਰਦਾ, ਸਿਰਫ ਵਾਹਿਗੁਰੂ ਨਾਲ ਸ਼ਿਕਵਾ ਕਰਨ ਨੂੰ ਜੀ ਕਰਦਾ ਕਿ ਵਾਹਿਗੁਰੂ, ਇੰਨਾ ਜਵਾਨ ਪੁੱਤ ਕਿਉਂ ਲੈ ਕੇ ਜਾਂਦਾ ਤੂੰ, ਬੱਚਿਆਂ ਤੋਂ ਏਦਾਂ ਮਾਪੇ ਕਿਉਂ ਖੋਹ ਕੇ ਲੈ ਕੇ ਜਾਂਦਾ?
ਸੋ ਸਾਡੇ ਵੱਲੋਂ ਬਹੁਤ ਬਹੁਤ ਪਿਆਰ, ਸਤਿਕਾਰ, ਇੱਜ਼ਤ ਭਰਾ ਲਈ ਬਾਈ ਪਿੰਕੀ ਧਾਲੀਵਾਲ ਹੋਣੀ ਉਸ ਭਰਾ ਦਾ ਜ਼ਿਕਰ ਕਰਨਾ ਬਣਦਾ ਕਿ ਜਿਸ ਦਿਨ ਇਹ ਆਪਣਾ ਰਾਜਵੀਰ ਦਾ ਐਕਸੀਡੈਂਟ ਹੋਇਆ।